ਅਮਰਸਰ ਦੀ ਆਤੀ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਦੱਸਿਆ ਕਿ ਇੱਕ ਵੱਡਾ ਨਸ਼ਾ ਤਸਕਰ ਜੋ ਕਿ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਹੈ ਦੱਸਦੀ ਹੈ ਕਿ ਉਸ ਦੇ ਉੱਪਰ 6 ਪਰਚੇ ਦਰਜ ਹਨ ਜਿਨ੍ਹਾਂ ਦੇ ਵਿੱਚੋਂ ਇੱਕ ਪਰਚਾ ਜਿਹੜਾ ਲੇਟੈਸਟ ਹੋਇਆ ਸੀਗਾ ਉਹ 36 ਕਿਲੋ ਹਿਰੋਇਨ ਉਸ ਦੇ ਕੋਲੋਂ ਬਰਾਮਦ ਹੋਈ ਸੀ ਜੋ ਕਿ ਸਮੇਂ ਜੰਮੂ ਜੇਲ੍ਹ ਦੇ ਵਿੱਚ ਬੰਦ ਹੈ ਉਹ ਦੱਸਦੀ ਹੈ ਕਿ ਇਹ ਪਾਕਿਸਤਾਨ ਲਈ ਜੜੀ ਆ ਉਹ ਜਸੂਸੀ ਵੀ ਕਰਦਾ ਸੀ ਤਾ ਕਰੋੜਾ ਰੁਪਏ ਦੀ ਇਹ ਜਿਹੜੀ ਕੋਠੀ ਬਣਾਈ ਹੋਈ ਸੀ ਤਾਂ ਅੱਜ ਇਹ ਪ੍ਰਸ਼ਾਸਨ ਵੱਲੋਂ ਇਸ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ ਤੌਰ 'ਤੇ ਦੱਸਦੇ ਕਿ ਪੂਰਾ ਕਾਰਜ ਜਿਹੜਾ ਉਹ ਟੈਟਰੀ ਕੀਤਾ ਗਿਆ ਔਰ ਦੱਸਦੇ ਵੇਖਦੇ ਹੋ ਕਿ ਕਿੱਡਾ ਅਲੀਸ਼ਾਨ ਜਿਹੜਾ ਘਰ ਬਣਾਇਆ ਗਿਆ ਔਰ ਇਹਦੀ ਇਹਦੇ ਦਰਵਾਜੇ ਦੀ ਗੱਲ ਕਰੀਏ ਤੇ ਇਹ ਦਰਵਾਜਾ ਜਿਹੜਾ ਆਟੋਮੈਟਿਕ ਸੀਗਾ ਜਿਸ ਨੂੰ ਹੁਣ ਟੈਟਰੀ ਕਰ ਦਿੱਤਾ ਗਿਆ ਤਾਂ ਮੌਕੇ ਤੇ ਐਸਐਸਪੀ ਮਨਿੰਦਰ ਸਿੰਘ ਵੀ ਜੜੀ ਨਾਲ ਉਹ ਪਹੁੰਚੇ ਨੇ ਕਰੀਸ਼ਨ ਸਰ ਸਰ ਸਾਹਿਬ ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ੇਟ ਕੰਮ ਕਰਦੇ ਆ ਹੋਇਆ ਸਾਡੀਆਂ ਬਾਰਡਰ ਰੇਂਜ ਟੀਮ ਦੀਆਂ ਸ਼੍ਰੀ ਸੰਦੀਪ ਗੋਇਲ ਜੀ ਸਾਡੇ ਡੀਏਜੀ ਸਾਹਿਬ ਦੇ ਅਗਵਾਈ ਵਿੱਚ ਅਖ-ਵਖ ਟੀਮਾਂ ਬਣੀਆਂ ਹੋਈਆਂ ਨੇ ਇਹ ਟੀਮਾਂ ਬਣੀਆਂ ਨੇ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ ਮਹਿੰਮ ਚਲਾਈ ਗਈ ਹੈ ਉਹਦੇ ਤਹਿਤ ਕਾਰਵਾਈ ਕਰਨ ਵਾਸਤੇ ਚੱਲਿਆ ਗਿਆ ਇਰੇ ਚ ਤੁਹਾਨੂੰ ਪਤਾ ਹੋਏਗਾ ਕਿ ਬੜੀ ਧੀਰ ਤੋਂ ਜਿਹੜਾ ਸਾਡਾ ਅੰਮ੍ਰਿਤਸਰ ਦਿਹਾਤੀ ਪੁਲਿਸ ਪੰਜਾਬ ਪੁਲਿਸ ਜਿਹੜੇ ਇਹ ਨਸ਼ਾ ਤਸਕਰ ਨੇ ਇਹ ਜਿਹੜੇ ਇਹ ਕਾਲੀਆਂ ਕਰਤੂਤਾਂ ਕਰਕੇ ਕਾਲੀਆਂ ਕਮਾਈਆਂ ਕਰਕੇ ਲੋਕਾਂ ਦੇ ਬੱਚਿਆਂ ਨੂੰ ਇਹ ਗੁੰਮਰਾਹ ਕਰਦੇ ਆ ਹੋયા ਉਹਨਾਂ ਨੂੰ ਨਸ਼ੇ ਦੇ ਦਲਦਲ 'ਚ ਫਸਾ ਕੇ ਆਪ ਆਪਣੇ ਮਹਿਲ ਬਣਾਉਂਦੇ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੀ ਉੱਚ ਮੋਰੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜਾ ਜਿਹੜੀ ਹੈਗੀ ਹੈ ਨਜਾਇਜ਼ ਕਬਜ਼ੇ ਦੀ ਜ਼ਮੀਨ ਤੇ ਇੱਕ ਇਹ ਨਸ਼ਾ ਸਮਗਲਰ ਨਸ਼ਾ ਤਸਕਰ ਵੱਡਾ ਜਿਹੜਾ ਮਗਰਮੱਛਾ ਹੈ ਗੁਰਪ੍ਰੀਤ ਸਿੰਘ ਏਲੀਅਸ ਬਿੱਲਾ ਪਿੰਡ ਚਠੌਲ ਥਾਣਾ ਘਰੇਂਡਾ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਬਿਲਕੁਲ ਤਰਨਤਾਰਨ ਦੇ ਨਾਲ ਸਟਿਆ ਹੋਇਆ ਹੈ ਇਹ ਪਿੰਡ ਹੈ ਇੱਥੇ ਇਹਨੇ ਗੁਰਪ੍ਰੀਤ ਦੇ ਖਿਲਾਫ 6 ਮੁਕਦਮੇ ਆਲਰੇਡੀ ਦਰਜ ਨੇ ਇਹਦੇ ਜਿਹੜੇ ਮੁਕਦਮੇ ਨੇ ਇੱਕ ਕੋਨਾ ਚ ਉਹ ਹੈਗਾ ਜਿਹੜਾ ਅਫੀਸ਼ੀਅਲ ਸੀਕ੍ਰੀਟ ਐਕਟ ਦਾ ਵੀ ਵੀ ਇਹ ਜਸੂਸੀ ਵੀ ਕਰਦਾ ਸੀਗਾ ਪਾਕਿਸਤਾਨ ਲਈ ਇਹ ਆਈਐਸਆਈ ਦਾ 에ਜੈਂਟ ਵੀ ਹੈਗਾ ਤੇ ਜਿਹੜਾ ਰੀਸੈਂਟ ਇਹਦੇ ਤੇ ਮੁਕਦਮਾ ਹੈਗਾ ਉਹ ਇਹ 36 ਕਿਲੋ ਹੈਰੋਇਨ ਜਿਹੜੀ ਹੈ ਇਹ ਪਾਕਿਸਤਾਨ ਦੇ ਸਮੱਗਲਰਾਂ ਤੋਂ ਮੰਗਾ ਕੇ ਬੀਐਸਐਫ ਵੱਲੋਂ ਕਾਰਵਾਈ ਕੀਤੀ ਗਈ ਜੰਮੂ ਵਿਖੇ ਜਿੱਥੇ ਤਿੰਨ ਜਿਹੜੇ ਹੈਗੇ ਆ ਜਿਹੜੇ ਪਾਕਿਸਤਾਨ ਨਾਗਰਿਕ ਨੂੰ ਮਾਰੇ ਵੀ ਗਏ ਸੀਗੇ ਇਹ ਹੁਣ ਇਸ ਟਾਈਮ ਜੰਮੂ ਜੇਲ੍ਹ ਚ ਬੰਦ ਹੈ ਤਾਂ ਇਹਨੇ ਆਪਣੀ ਜਿਹੜੀ ਕਾਲੀ ਕਮਾਈ ਕਰਦਿਆਂ ਹੋਇਆ ਲਗਭਗ ਡੇਢ ਤੋਂ 2 ਕਰੋੜ ਦੀ ਹੈ ਜਿਹੜੀ ਕਰਕੇ ਪੈਸਾ ਲਾ ਕੇ ਆਪਣਾ ਇਹ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਡੋਬ ਕੇ ਉਹਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੁਲਿਸ ਦੀ ਜਿਹੜੀ ਹੈਲਪ ਦੀ ਹੈ ਮੰਗੀ ਗਈ ਸੀ ਤੇ ਉਹਦੇ ਖਿਲਾਫ ਅੱਜ ਅਸੀਂ ਕਾਰਵਾਈ ਕਰਦੇ ਹੋਏ ਆਂ ਪਿੰਡ ਜਠੌਲ ਵਿਖੇ ਆਏ ਆਂ ਇਹ ਜਿਹੜਾ ਨਜਾਇਜ਼ ਕਬਜ਼ਾ ਹੈਗਾ ਸਰਕਾਰੀ ਜ਼ਮੀਨ ਤੇ ਉਹ ਛਡਾਇਆ ਜਾ ਰਿਹਾ ਜੀ ਕਿੰਨੀ ਐਸ ਦੇ ਖਿਲਾਫ ਇਹ ਅਜੇ ਜੇਲ ਜੀਆ ਦੇ ਖਿਲਾਫ 6 ਮੁਕਦਮੇ ਆਲਰੇਡੀ ਰਜਿਸਟਰਡ ਨੇ ਵੱਖ-ਵੱਖ ਧਾਰਾਵਾਂ ਦੇ ਜਿਹਦੇ ਚੋਂ ਐਨਡੀਪੀਐਸ ਐਕਟ ਵੀ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਵੀ ਨੇ ਤੇ ਅਫੀਸ਼ੀਅਲ ਸੀਕਰੇਟਸ ਐਕਟ ਵੀ ਇਹ جاسੂਸੀ ਵੀ ਕਰਦਾ ਸੀਗਾ ਪਾਕਿਸਤਾਨ ਲਈ ਉਹ ਵਾਲਾ ਮੁਕਦਮਾ ਵੀ ਇਹਦੇ ਖਿਲਾਫ ਦਰਜ ਹੈ ਜਿਹੜੀ ਜੇਲ੍ਹ ਜੰਮੂ ਜੰਮੂ ਜੇਲ੍ਹ ਚ ਬੱਸ ਇਹ ਕੀ ਆ ਸੀਗਾ ਇਹ ਜੰਮੂ ਇਹ ਜੰਮੂ ਦੇ ਬਾਰਡਰ ਦੇ ਨੇੜੇ ਤੋਂ 36 ਪੈਕੇਟ ਹਿਰੋਇਨ ਜਿਹੜੇ ਹੈਗੇ ਆ ਇਹਦੇ ਕੋਲ ਤੋਂ ਬਰਾਮਦ ਹੋਏ ਸੀ ਇੱਕ ਪਾਈਪ ਬਰਾਮਦ ਹੋਈ ਸੀ ਜਿਹਦੇ ਚ ਤਿੰਨ ਪਾਕਿਸਤਾਨੀ ਨਾਗਰਿਕ ਵੀ ਮਾਰੇ ਗਏ ਸੀ ਪੈਡਲਰ ਹੀ ਸੀਗੇ ਸਰ ਕਿ ਪੈਡਲਰ ਸੀ ਹੋਣਗੇ ਨਾ ਜਿੰਨਾ ਜਿਹੜੇ ਮਾਰੇ ਗਏ ਜਿਹੜੇ ਪਾਕਿਸਤਾਨੀ ਨਾਗਰਿਕ ਮਾਰੇ ਗਏ ਆ ਉਹਨਾਂ ਦੀ ਪਛਾਣ ਹਜੇ ਨਹੀਂ ਕੀਤੀ ਗਈ ਹੈ ਬਾਕੀ ਉਹ ਕਿਉਂਕਿ ਪਾਕਿਸਤਾਨ ਦੇ ਨਾਗਰਿਕ ਨੂੰ ਮੰਨਦੇ ਵੀ ਨਹੀਂ ਹੈਗੇ ਕਿ ਸਾਡੇ ਸੀਗੇ ਇਹ ਫਿਰ ਤੂੰ ਇੱਕ ਕੰਮ ਕਰ ਰਿਹਾ ਸੀ ਇਹ ਬਹੁਤ ਬੜੀ ਧੇਰ ਤੋਂ ਕੰਮ ਕਰ ਰਿਹਾ ਜੀ ਇਹ ਪਹਿਲਾ ਮੁਕਦਮਾ ਇਹਦੇ ਤੇ 2020 ਚ ਜਿਹੜਾ ਹੈਗਾ ਰਜਿਸਟਰ ਹੋਇਆ ਸੀਗਾ ਲਗਭਗ 5 ਤੋਂ 6 ਸਾਲ ਹੋ ਗਏ ਨੇ ਇਹਨੂੰ ਐਸੇ ਕਾਲੀਆਂ ਕਰਤੂਤਾਂ ਕਰਦੇ ਨੂੰ ਸਰ ਇਹ ਇਕੱਲਾ ਹੀ ਕੰਮ ਕਰਦਾ ਹੈ ਪਰਵਾਹਤ ਹੋਰ ਵੀ ਤੋਂ ਜਾਂ ਕਿਸੇ ਹੋਰ ਦੇ ਖਿਲਾਫ ਹੈ ਆਪਾਂ ਇਹਦੇ ਖਿਲਾਫ ਐਫ ਆਈ ਆਰ ਰਜਿਸਟਰਡ ਨੇ ਬਾਕੀ ਜਿਹੜੇ ਇਹਦੇ ਭਾਈਵਾਲ ਨੇ ਸਾਥੀ ਨੇ ਉਹਨਾਂ ਦੇ ਖਿਲਾਫ ਵੀ ਵੱਖ-ਵੱਖ ਮਗਧਮੇ ਰਜਿਸਟਰਡ ਨੇ ਪਿੰਡ 'ਚ ਵੀ ਤੇ ਬਾਕੀ ਵੀ ਆਸ-ਪਾਸੇ ਦੇ ਸਰ ਆਪਾਂ ਵਾਸਤੇ ਜਿਹੜੇ ਘਰ ਨੇ ਉਹਨਾਂ ਤੋਂ ਦੇਖ ਕੇ ਜਿਸ ਤਰ੍ਹਾਂ ਜਿਸ ਲੋਕੇਲਿਟੀ 'ਚ ਘਰ ਹੈ ਆਸ-ਪਾਸ ਦੇ ਘਰ ਤੁਸੀਂ ਦੇਖ ਸਕਦੇ ਕਿ ਜਿਹੜੇ ਆਪਣਾ ਦਿਹਾੜੀ ਟੱਪਾ ਕਰਕੇ ਜਾਂ ਮਿਹਨਤ ਮਜ਼ਦੂਰੀ ਕਰਕੇ ਰਹਿੰਦੇ ਇਹਨੇ ਵਿੱਚ ਇਹ ਮਹਿਲ ਪਾ ਲਿਆ ਤੁਹਾਡੀ ਤਾਂ ਨਿਗਾਹ ਗਈ ਇਸਦੇ ਵੱਲ ਜਾਂ ਤੁਹਾਡੇ ਕੋਲ ਜਿਵੇਂ ਮੈਂ ਤੁਹਾਨੂੰ ਦੱਸਿਆ ਅਮਰਿਤਸਰ ਦੇ ਹਾਤੀ ਪੁਲਿਸ ਪੂਰੀ ਵਚਨਬੱਧ ਹੈ ਜੀ ਇਦਾਂ ਦੇ ਜਿਹੜੇ ਨਸ਼ਾ ਤਸਕਰ ਨੇ ਜਿਹੜੇ ਆਮ ਲੋਕਾਂ ਨੂੰ ਜਿਹੜੇ ਹੈਗੇ ਆ ਗੁੰਮਰਾਹ ਕਰਕੇ ਸਾਡੇ ਯੂਥ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਨਸ਼ੇ ਦੇ ਦਲਦਲ 'ਚ ਫਸਾ ਕੇ ਆਪ ਆਪਣੇ ਮੈਲ ਸਜਾਣ ਦੀ ਕੋਸ਼ਿਸ਼ ਕਰਦੇ ਨੇ ਉਹ ਇਦਾਂ ਦੀ ਜਿਹੜੀਆਂ ਚੀਜ਼ਾਂ ਨੇ ਉਹ ਬਿਲਕੁਲ ਸਮਾਜ 'ਚ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਂਦੀਆਂ ਤੇ ਸਾਡੇ ਵੱਲੋਂ ਵੀ ਪੁਲਿਸ ਵੱਲੋਂ ਵੀ ਇਦਾਂ ਦੀ ਜਿਹੜੀ ਕਾਰਵਾਈ ਹੈ ਉਹ ਸਖਤ ਕਾਰਵਾਈ ਜਿਹੜੀ ਬਿਲਕੁਲ ਜੀ ਇਹ ਜਿਹੜਾ ਸਰਕਾਰੀ ਜ਼ਮੀਨ ਤੇ ਕਬਜ਼ਾ ਹੈਗਾ ਇਹ ਪੂਰਾ ਜਿਹੜਾ ਕਬਜ਼ਾ ਹੈਗਾ ਸਰਕਾਰ ਨੂੰ ਵਾਪਸ ਲੈ ਕੇ ਦਿੱਤਾ ਜਾਏ ਸਰ ਇੱਕ ਥੋੜਾ ਕਨਫਰਮ ਕਰੋ ਇਹ ਸ਼ਿੰਦਾ ਇਹ ਉਹ ਤਾਂ ਨਹੀਂ ਜਿਹੜਾ ਨਟੋਰੀਅਨ ਸ਼ਿੰਦਾ ਵੀ ਕਹਿੰਦੇ ਸੀ ਇਹਨੂੰ ਕੁਸ਼ਿੰਦਾ ਜੀ ਇਹ ਬਿੱਲਾ ਹੈ ਜੀ ਇਹਦਾ ਨਾਂ ਗੁਰਪ੍ਰੀ ਇਲੀਅਸ ਬਿੱਲਾ